ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ। ਸਾਰੀਆਂ ਹੀ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਚੈੱਕ ਪਾਸ। ਮੱਝਾਂ ਵੀ ਚੰਗੇ ਦੁੱਧ ਵਾਲੀਆਂ ਤੁਹਾਨੂੰ ਤੋਕੜਾਂ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਕੋਈ ਵੀਰ ਆਣ ਕੇ ਵੇਖਿਆ, ਅੱਜ ਰੇਟ ਵੀ ਸਾਰੇ ਨੋਰਮਲ ਹੀ ਤੁਹਾਨੂੰ ਦਿਖਾਵਾਂਗੇ। ਆਪਣੀਆਂ ਚੈੱਕ ਪਾਸ ਕਰਵਾ ਕੇ ਖੜੋ ਤੇ ਚੋ ਚਵਾ ਕੇ ਪਸ਼ੂ ਖਰੀਦੋ ਜੀ।
ਹਾਂ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਸਭ ਵਧੀਆ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਫਿਰ ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ, ਸਾਰੀਆਂ ਤੋਕੜਾਂ ਗੱਭਣਾਂ।
ਅੱਜ ਸਾਰੀਆਂ ਤੋਕੜਾਂ ਗੱਭਣਾਂ ਜੀ?
ਉਹ ਗਾਈ ਦਾ ਬੱਚਾ ਮਰਿਆ ਕਾਲ ਕਾਲੀ ਦਾ, ਬਾਕੀ ਤੋਕੜਾਂ ਗੱਭਣਾਂ।
ਠੀਕ। ਅੱਛਾ, ਠੀਕ ਹੈ। ਤੇ ਸ਼ੁਰੂਆਤ ਜਿਹੜੀ ਇੱਥੋਂ ਹੀ ਕਰ ਲਈਏ।
ਹਾਂਜੀ,
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ ਵੀਰ ਜੀ ਅੱਠਾਂ ਮਹੀਨੇ ਚੈੱਕ ਪਾਸ ਤੇ ਬਿਲਕੁਲ ਪ੍ਰੋਪਰ ਦੁੱਧ ਅੱਠੀ ਭਾਈ ਦਿੰਦੀ ਚਾਰ ਕਿਲੋ।
ਅੱਛਾ ਅੱਛਾ, ਅੱਠਾਂ ਮਹੀਨੇ। ਅੱਛਾ, ਇੱਕੋ ਟਾਈਮ ਮਿਲਦੀ ਆ।
ਹਾਂ, ਡੇਅਰੀ ਵਾਲੀ ਮੱਝ ਸੋਲਾਂ ਸਤਾਰਾਂ ਕਿਲੋ ਵਾਲੀ ਮੱਝ।
ਅੱਛਾ,
ਮੈਂ ਨਾ ਅਜੇ ਵੀ ਅੱਠਾਂ ਮਹੀਨੇ ਦੀ ਗੱਭਣੀ ਦਾ ਤੁਹਾਨੂੰ ਪਤਾ ਭੱਜ ਜਾਂਦੀਆਂ ਅੱਠਾਂ ਮਹੀਨੇ ਦੀਆਂ ਦੁੱਧੋਂ ਦੇਣਾ ਜੋੜਾ ਹੀ ਨਹੀਂ ਤਾਂ ਤੁਹਾਨੂੰ ਪਤਾ ਅੱਠਾਂ ਮਹੀਨੇ ਦੁੱਧੋਂ ਦੇਣਾ ਭੱਜ ਜਾਂਦੀਆਂ ਉਸ ਲਈ।
ਜੋੜਾ ਹੀ ਡੇਅਰੀ ਚੋਂ ਆਇਆ ਹੈ? ਠੀਕ। ਹਾਂਜੀ ਹਾਂਜੀ,
ਤੇ ਚਾਰ ਕਿਲੋ ਦੁੱਧ ਸਵੇਰ ਦੇ ਟਾਈਮ ਚੋਂਦੇ ਆ, ਸੰਘਣਾ ਦਹੀਂ ਦਾ ਦੁੱਧ ਚਾਰ ਕਿਲੋ।
ਠੀਕ ਆ।
ਹਾਂਜੀ,
ਇਹ ਆ ਵੀ ਚਲੋ ਹੁਣ ਦੁੱਧੋਂ ਵੀ ਛੱਡਣੀ ਪੈਣੀ ਆ ਤੇ ਬਾਕੀ ਥਣ ਥੁਣ ਵਧੀਆ ਪਾਸ ਕਰ।
ਛੱਡਣੀ ਪੈਣੀ, ਪਰ ਭਾਈ ਦੁੱਧ ਦਹੀਂ ਨਾ ਚੋਈ ਅੜਿੰਗ ਨਾ ਚੋਈ ਤਾਂ ਆਪਣੇ ਅੜਿੰਗਦੀ ਆ।
ਅੱਛਾ,
ਹਾਂ, ਚਵਾ ਬੜਾ ਇੱਕ ਮੋਟੀ ਧਾਰ ਲੱਗੀ ਜਿਹਦੀ ਮੋਟੀ ਧਾਰ ਜੀ।
ਬਾਕੀ ਭਾਰੇ ਪੱਲੇ ਦੀ ਮੱਝ ਆ ਤੇ ਉਤਰਾ ਵੀ ਸਾਂਭੀ ਸੁੰਭੀ ਚੰਗੀ ਭਾਰੀ ਆ ਮੱਝ।
ਵੱਡੀ ਮੱਝ ਕੋਈ ਥਾਂ ਦੀ ਭਾਈ ਵਾਲ ਵਾਲ ਕੱਢ ਕੋ ਭੂਰ ਛਟਾ ਥਾਂ ਦੀ ਉਹਦਾ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ। ਆ ਦੇਖ ਸਕਦੇ ਸਰੀਰੋਂ ਚੰਗੀ ਭਾਰੀ ਆ, ਉਤਰਾ ਸਾਂਭੀ ਸੁੰਭੀ ਚੰਗੀ ਆ, ਪਿੱਛੋਂ ਜਿੱਥੋਂ ਵੀ ਆਈ ਆ।
ਭਾਈ ਤਾਂ ਡੇਅਰੀਆਂ 'ਚ ਮਾਲ ਸਾਂਭਿਆ ਹੁੰਦਾ ਜੀ।
ਬਾਕੀ ਇਹ ਹਵਾਨਾ ਇਹਦਾ ਦੇਖ ਸਕਦੇ ਆ
ਆ ਵੇਖੋ, ਸਾਰੀ ਐ ਵਧੀਆ ਪ੍ਰੋਪਰ ਵਧੀਆ ਦੇ।
ਤੇ ਥਾਣੇ ਤੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਉਮੀਦ ਹੈ ਇਹਦੀ ਗਾੜ ਵੀ ਚੰਗੀ ਨਿਕਲੂਗੀ। ਬਾਕੀ ਮਿਲਕ ਵੇਨ ਵੀ ਆਪਾਂ ਕਾਫੀ ਚੰਗੀ ਦੇਖ ਸਕਦੇ ਹਾਂ, ਮੋਟੀ ਲੱਗੀ ਹੈ ਜਿਹੜੀ ਮਿਲਕ ਵੇਨ। ਤੇ ਬਾਕੀ ਸਰੀਰੋਂ ਚੰਗੀ ਆ, ਰਾਜੀ ਰੂਜੀ ਪੂਰੀ ਆ। ਤੇ ਕਿੰਨਾ ਫਿਰ ਰੱਖੀਏ ਮੁੱਲ ਇਹਦਾ?
ਵੀਰ ਜੀ, ਮੰਨ ਲਓ ਵੀਰ ਭਰਾ ਦੂਰ ਨੇੜੇ ਜਾਂਦੇ, ਤੁਹਾਨੂੰ ਪਤਾ ਕਿਰਾਇਆ ਕਰੂਆ ਪੈਂਦਾ ਸਾਰਿਆਂ ਨੂੰ। ਤੁਹਾਨੂੰ ਪਤਾ ਦੂਰ ਨੇੜੇ ਵੀ ਜਾਣ ਲਾਗੇ ਵੀ ਜਾਣ ਤਾਂ ਵੀ ਹਜ਼ਾਰ ਪੰਜ ਸੌ ਰੁਪਈਆ ਲੱਗ ਜਾਂਦਾ ਵਾ।
ਹਾਂਜੀ ਹਾਂਜੀ
ਦੂਰ ਜਾਣੀ ਆ ਪੰਜ ਹਜ਼ਾਰ ਤੱਕ ਨੂੰ ਕਿਰਾਇਆ ਪੈਣਾ।
ਹਾਂਜੀ ਹਾਂਜੀ
ਕਿਰਾਇਆ ਛੱਡ ਦਈਏ ਪੰਜ ਹਜ਼ਾਰ, ਸੱਠ ਦੀ ਦੇ ਦਈਏ ਪੂਰੀ ਦੀ, ਸੱਠ ਦੀ ਦੇ ਦਈਏ ਭਾਜੀ।
ਹਾਂਜੀ ਹਾਂਜੀ। ਅੱਛਾ, ਸੱਠ ਹਜ਼ਾਰ ਦੀ ਦੇਣੀ ਆ।
ਮਹੀਂ ਜਿੱਦਾਂ ਤਿਆਰ ਹੋ ਗਈ ਨਾ, ਜਿਆਦਾ ਨਹੀਂ ਮਹੀਂ ਲੱਖੋਂ ਬਾਹਰ ਹੀ ਬਣਨੀ ਆ। ਅਠਾਰਾਂ ਕਿਲੋ ਵਾਲੀ ਭਾਈ ਸੋਲਾਂ ਸਤਾਰਾਂ ਕਿਲੋ ਕਿਹੜਾ ਦਿੰਦਾ ਤੁਹਾਨੂੰ ਪਤਾ।
ਠੀਕ, ਹੋਰ ਕਰ ਦਈਏ ਮਾਨ।
ਇਹਦੇ ਵੀਰ ਡੇਅਰੀ ਚ ਆਈ ਨਾ, ਆਂਦਾ ਜਿੱਦਾਂ ਸੂਗੀ ਵੀਰ ਮੈਨੂੰ ਭਾਵੇਂ ਇੱਥੇ ਲੱਦ ਕੇ ਮੇਰੇ ਕੋਲ ਭੇਜ ਦੀ ਫਿਰ।
ਹਾਂਜੀ
ਤੁਹਾਨੂੰ ਪਤਾ ਉਹਨਾਂ ਦੁੱਧ ਦੁੱਧ ਚੋਂਦੇ ਆ ਡੇਅਰੀਆਂ ਵਾਲੇ।
ਹਾਂਜੀ ਹਾਂਜੀ, ਹੋਰ ਮਾਨ ਕਰ ਦਈਏ।
ਹਾਂ, ਦੱਸੋ ਤੁਸੀਂ।
ਇੱਕੋ ਗੱਲ ਕਰ ਦਈਏ, ਦੋ ਛੱਡ ਦਈਏ ਸੱਠ ਚੋਂ,
ਹਾਂਜੀ ਭਾਈ, ਉਹ ਛੋੜ ਹੀ ਹੋਣੀ ਹੈ ਬਸ ਇੱਥੋਂ ਜਿਹੜੀ ਸੌ ਦੋ ਸੌ ਰੁਪਈਆ ਹੋਣੀ ਬਸ।
ਅਠਵੰਜਾ ਹਜ਼ਾਰ ਦੀ ਜਿਹੜੀ।
ਹੁਣ ਮੇਰਾ ਵੀਰ ਕੋਈ ਪਚਵੰਜਾ ਛਪੰਜਾ ਦੇ ਫੋਨ ਕਰੇ ਨਾ ਨਾ ਬਸ ਛੋੜ ਵਾਲਾ ਕੰਮ ਹੀ ਹੋਣਾ ਜੀ ਹੁਣ ਇੱਥੋਂ।
ਅੱਛਾ,
ਦੱਸਾਂ ਕਿ ਹੁਣ ਦੁੱਧ ਵੀ ਚਾਰ ਕਿਲੋ ਦੇਣ ਦੀ ਆ ਅੱਠੀ ਪੈਲੀ, ਤੇ ਮੰਨ ਲਓ ਅੱਠਾਂ ਮਹੀਨੇ ਗੱਭਣੀ ਆ, ਛੇਤੀ ਸੂਪਣਾ।
ਠੀਕ ਹੈ। ਬਾਕੀ ਹੁਣ ਇਹਨੇ ਛੇਤੀ ਸੂ ਪੈਣਾ, ਇਹਨੇ ਜ਼ਿਆਦਾ ਟਾਈਮ ਖੜਨਾ ਵੀ ਨਹੀਂ।
ਇਹ ਗਰਮੀ ਗਰਮੀ ਸੂਪਣਾ ਭਾਜੀ ਨੇ।
ਤੇ ਬਾਕੀ ਸਰੀਰੋਂ ਵੀ ਚੰਗੀ ਆ, ਬਾਕੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ ਉਹ ਰਾਜੀ ਹੋ ਜਾਊਗੀ।
ਹਾਂ, ਉਹ ਲਾਓ ਤੁਸੀਂ ਫੋਨ ਅੰਦਰ ਬਹਿ ਕੇ।
ਤੇ ਹੁਣ ਜਿਹੜੀ ਆਹ ਵਾਲੀ ਮੱਝ ਆ, ਇਹ ਵੀ ਕੱਦ ਵਜਨ 'ਚ ਜਿਹੜੀ ਚੰਗੀ ਆ, ਆਪਾਂ ਦੇਖ ਸਕਦੇ ਆ।
ਤੇ ਥੱਲਿਆਂ ਵੀ ਚੰਗੀ ਸਫਾਈ ਆ।
ਵੀਰ ਜੀ, ਇਹਦੀ ਚਵਾਈ ਲੱਗੀ ਜੇ ਨੂੰ।
ਹਾਂਜੀ।
ਮੈਂ ਨਾ ਬੜੀ ਬੜੀ ਮੱਝ ਮੇਰੇ ਕੋਲ ਆਈ, ਪਰ ਪਹਿਲੀ ਚਵਾਈ ਵਾਲੀ ਮੱਝ ਇਦਾਂ ਦੀ ਆਈ ਹੈ ਮੇਰੇ ਕੋਲ, ਜਿੰਨੀ ਚਵਾਈ ਨੂੰ ਲੱਗੀ ਪੋਲੀ ਰੂਮ ਵਰਗੀ, ਤੇ ਉਨੀ ਗਾੜ ਤੇ ਉਨੀ ਦੀ ਪਛਾੜ ਇੱਕੋ ਦੀ, ਨਾ ਇਹਦੀ ਗਾੜ ਵੱਧ ਨਾ ਘੱਟ ਦੇਣਾ, ਇਹ ਉਨੀ ਗਾੜ ਉਨੀ ਪਛਾੜ ਹੋਈ ਇੱਕੋ ਜੀ ਦੋਵੇਂ।
ਅੱਛਾ, ਠੀਕ ਆ। ਅੱਛਾ, ਇੱਕੋ ਜਿਹੀ ਆ ਲਗਭਗ।
ਮੈਂ ਮਿਣ ਕੇ ਵੀ ਲੀਟਰ ਦਾ ਵੇਖਿਆ ਦੁੱਧ ਦਾ।
ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਹੈ?
ਤੇ ਇਹਨੇ ਦੁੱਧ ਭਾਈ ਭਰਿਆ ਸੋਲਾਂ ਕਿਲੋ ਸੱਜਰ ਨੇ ਪਹਿਲਾ ਸੂਏ, ਹੁਣ ਦੂਜੇ ਸੂਣਾ ਨੇ।
ਅੱਛਾ, ਦੂਸਰਾ ਸੂਆ ਸੂਣਾ ਹੈ।
ਹਾਂ ਵੇਖੋ ਸਹੀ ਕੀ ਬਹਾਨਾ ਵੇਖੋ ਨਾ, ਤੋਕੜ ਹੋ ਗਈ ਏ ਸਾਢੇ ਪੰਜਾਂ ਮਹੀਨੇ ਦੇ, ਚੱਡਾ ਵੇਲੋ ਇਹ ਕਹਿੰਦਾ ਏ ਸੱਜਰਾਂ ਨੂੰ ਜੇ।
ਥੱਲੇ ਆਪਾਂ ਦੇਖ ਸਕਦੇ ਹਾਂ, ਥੱਲਿਓਂ ਚੰਗੀ ਆ।
ਢਿੱਲਾ ਢੁੱਲਾ ਵੇਖੋ ਕਿੰਨੀਆਂ ਜਾ, ਵੇਖੋ ਗਾੜੀ ਵੇਖੋ, ਮਾਰੋ ਕੈਮਰਾ।
ਥਾਣੇ ਦੇ ਕਰੀ ਆਪਾਂ ਦੇਖ ਸਕਦੇ
ਇਹ ਨਹੀਂ ਭਾਜੀ ਬਹਾਨਾ ਕੋ ਸੁੱਕਾ ਆ ਜਾਂ ਐ ਹੋ ਸੋਗੀ ਮੰਨ ਲਓ ਜੇ।
ਗਾੜ ਆਪਾਂ ਦੇਖ ਸਕਦੇ ਹੁਣ ਵੀ ਚੰਗੀ ਆ ਤੇ ਮਿਲਕ ਵੇਨ ਵੀ ਚੰਗੀ, ਮੋਟੀ ਗਾਵਾਂ ਵਰਗੀ ਲੱਗੀ ਆ। ਜਿੱਦਣ ਇਹ ਸੱਜਰ ਤਿਆਰ ਹੋਈ, ਚੰਗੀ ਝੋਟੀ ਤਿਆਰ ਹੋਣੀ ਹੈ।
ਕਰੋ ਵੇਖੋ ਭਾਜੀ, ਡੇਰੀ ਜੋ ਆਈ ਆ। ਹਟ ਹਟ ਹਰਾ ਹਰਾ ਆ ਵੇਖੋ, ਵੇਖੋ ਸਾਰੇ ਬੈਗ ਹੀ ਭਾਜੀ ਡੇਰੀ ਜੋ ਆਈ ਆ।
ਥੋੜਾ ਡਰਦੀ ਡਰਦੀ ਜੀ ਇਹ ਵੀ। ਆ ਦੇਖ ਸਕਦੇ। ਠੀਕ ਆ।
ਡੇਰੀ ਵਾਲੇ ਵੀਰ ਨੇ ਜਿੱਧਰ ਕੋਈ ਮੱਝਾਂ ਲਿਆਉਣੀ ਨਾ, ਪਰ ਵੀਰਾਂ ਦਾ ਜਦੋਂ ਸੱਜਣਾ ਮੈਨੂੰ ਘੱਲ ਦਿਆ ਕਰੋ, ਟੋਕਣਾ ਤੁਹਾਨੂੰ ਪਤਾ ਵੇਚ ਦਿੰਦੇ ਹੋ।
ਹਾਂਜੀ, ਠੀਕ ਹੈ। ਉਹ ਫਿਰ ਜਗ੍ਹਾ ਦਾ ਹੁੰਦਾ।
ਦੇਖੋ ਹੁਣ ਲੀਟਰ ਦਾ ਦੁੱਧ ਸੱਤ ਕਿਲੋ ਹੋਊਗਾ, ਦੋ ਡੰਗ ਚੋਵੇ ਕੋ ਤਿੰਨ ਡੰਗ ਚੋਵੇ।
ਅੱਛਾ ਅੱਛਾ,
ਕੰਡੇ ਵਾਲਾ ਸੱਤ ਕਿਲੋ ਦੁੱਧ, ਸਾਢੇ ਪੰਜਾਂ ਮਹੀਨੇ ਤੱਕ ਪਾਸ ਗੱਭਣ ਪ੍ਰੋਪਰ, ਤੇ ਦੂਜਾ ਸੂਆ ਝੋਟੀ ਸੂਣਾ ਜੀ ਹੁਣ।
ਸਾਢੇ ਪੰਜਾਂ ਦੀ ਚੈੱਕ ਪਾਸ। ਤੋਰੋ ਤੋਰੋ ਫਿਰ। ਥੋੜਾ ਡਰਦੀ ਡਰਦੀ ਜੀ ਆ। ਬਾਕੀ ਗੋਲ ਸਿੰਗ ਦੀ ਝੋਟੀ ਆ ਤੇ ਕੱਦ ਵਜਨ ਚ ਚੰਗੀ ਆ। ਇਹ ਆ ਵੀ ਜਿੰਨੇ ਗਾਂ ਤਿਆਰ ਕਰਨੀ ਆ ਉਹਦੇ ਲਈ ਚੰਗੀ ਆ।
ਭਾਜੀ ਤਿਆਰ ਤੇ ਹੋਈ ਆ ਹਿਸਾਬ ਨਾਲ, ਤਿਆਰ ਤੇ ਹੋਈ ਆ ਦੁੱਧ।
ਤੇ
ਹੁਣ ਗਰਮੀਆਂ ਨੇ ਇਹਦੇ ਫਾਇਦੇ ਵੇਖੋ ਦੋ, ਇਹਨੇ ਹੁਣ ਗਰਮੀਆਂ ਦੁੱਧ ਪਿਆਈ ਜਾਣਾ, ਸਿਆਲ 'ਚ ਫਿਰ ਦੁੱਧ ਦੇ ਦੇਣਾ।
ਹਾਂਜੀ, ਸਾਰੀਆਂ ਗਰਮੀਆਂ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ।
ਇਹ ਭਾਜੀ ਭਾਵੇਂ ਕੋਈ ਜਿੱਦਾਂ ਮਰਜ਼ੀ ਦਹੀਂ ਦੁੱਧ ਮੱਖਣ ਖਾਵੇ, ਜੋ ਮਰਜ਼ੀ ਖਾਵੇ, ਸਿਆਲ 'ਚ ਫਿਰ ਸੱਜੇ ਸੂਪਣਾ। ਇਹ ਮਾਲ ਦੋਨੋਂ ਫਾਇਦਾ ਵਾਲਾ ਇੱਥੋਂ ਮਿਲਦਾ ਹੀ ਵੇਖ ਲਓ।
ਠੀਕ ਆ। ਬਾਕੀ ਆ ਪਿੱਛੇ ਹਵਾਨੇ 'ਚ ਆਪਾਂ।
ਜੇ ਹੁਣ ਵੀ ਭਾਜੀ ਕੋਈ ਸੱਤ ਕਿਲੋ ਵਾਲੀ ਮੰਨ ਲਓ ਸੱਜਰ ਲਵੇ ਨਾ, ਅੱਸੀ ਪਚਾਸੀ ਹਜ਼ਾਰ ਦੀ ਦੋਹੇ ਹੋਣੀ, ਤੁਹਾਨੂੰ ਪਤਾ ਵਾ।
ਹਾਂਜੀ
ਸੱਜਰ ਸੱਤ ਕਿਲੋ ਵਾਲੀ ਸੱਤ ਸੱਤਰ ਅੱਸੀ ਤੋਂ ਘੱਟ ਨਹੀਂ ਹੋਣੀ।
ਹਾਂਜੀ ਹਾਂਜੀ ਹਾਂਜੀ।
ਇਹ ਨਾਲੇ ਗੱਭਣ ਤੇ ਨਾਲੇ ਦੁੱਧ ਤੇ ਚਵਾ ਦਾ ਭਾਜੀ ਕੋਈ ਯਾਦ ਕਰੂ ਵਾਕਿਆ ਚਵਾ ਹੈਗਾ ਮੱਝ ਦਾ।
ਤੇ ਨਾਲੇ ਗਾੜੀ ਵੀ ਰਵਾ ਤਿਆਰ ਹੋ ਜਾਂਦਾ ਵਾ।
ਗਾੜੀ ਨਾ। ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਭਾਈ ਸੱਤਰ ਦੀ ਦੇ ਦਈਏ,
ਨਹੀਂ, ਸੱਤਰ ਦੀ ਨਾ ਦਈਏ, ਇਹਦਾ ਇਹਦਾ ਵੀ ਕਿਰਾਇਆ ਛੱਡ ਦਈਏ,
ਦੱਸੋ ਤੁਸੀਂ ਮੰਨ ਲਓ। ਇਹਦਾ ਭਾਈ ਪੰਜ ਹਜ਼ਾਰ ਕਿਰਾਇਆ ਛੱਡ ਕੇ ਪੈਂਹਠ ਹਜ਼ਾਰ ਦੀ ਦੇਵਾਂਗੇ ਵੀ, ਚੌਂਹਠ ਹਜ਼ਾਰ ਦੀ ਭਾਈ ਦੇਵਾਂਗੇ, ਕਿਰਾਇਆ ਛੱਡ ਦਾਂਗੇ।
ਹਜ਼ਾਰ ਹੋਰ ਛੱਡ ਦਈਏ ਫਿਰ।
ਤਰੇਹਠ ਹਜ਼ਾਰ ਦੀ ਭਾਜੀ ਹਾਂ ਨਾ ਹੀ ਦੇਵਾਂਗੇ।
ਅੱਛਾ, ਤੇਰੇ।
ਪਰ ਤਰੇਹਠ ਦੀ ਦਾ ਮੱਝ ਲੈ ਗਿਆ ਨਾ, ਤਿਆਰ ਹੋ ਗਈ ਇੱਕ ਲੱਖ ਦਸ ਦੀ ਮੈਨੂੰ ਘਰ ਦੇ, ਭਾਵੇਂ ਫਿਰ ਸਾਈ ਭਾਵੇਂ ਹਜ਼ਾਰ ਚੋਂ ਰੱਖ ਲੈ।
ਹਾਂਜੀ, ਠੀਕ ਹੈ ਜੀ।
ਹਾਂ, ਜਿੱਦਾਂ ਤਿਆਰ ਹੋਈ ਪੰਜ ਮਹੀਨੇ ਸਾਂਭ ਕੇ ਦੁੱਧ ਰੱਜ ਕੇ ਪੀ ਕੇ ਫੇਰ ਪੰਜਾਹ ਹਜ਼ਾਰ ਨਫੇ ਨਾਲ ਭਾਵੇਂ ਫਿਰ ਕਰਦੇ।
ਠੀਕ। ਬਾਕੀ ਆ ਦੁੱਧ ਵਾਲੀ ਨਿਸ਼ਾਨੀਆਂ ਆਪਾਂ ਦੇਖ ਸਕਦੇ ਹਾਂ। ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਇੱਕ ਵਾਰੀ ਫਿਰ ਤੋਂ ਆਪਾਂ ਦੇਖ ਸਕਦੇ ਹਾਂ।
ਭਾਜੀ ਮੰਨ ਲਓ ਦੋ ਸੱਤ ਕਿਲੋ ਦਾ ਪੰਜ ਸੌ ਰੁਪਈਆ ਰੋਜ਼ ਦੁੱਧ ਆ, ਤੇ ਮੰਨ ਲਓ ਪੰਦਰਾਂ ਹਜ਼ਾਰ ਦਾ ਦੋ ਤਿੰਨ ਮਹੀਨੇ ਚੋ ਕੇ ਪੈਸੇ ਪੂਰੇ ਕਰ ਦਿੰਦੀ ਏ, ਤੇ ਫੇਰ ਮੱਝ ਗਾਂ ਦੀ ਗਾਂ ਰਕਮ ਫਿਰ ਵਧੀਆ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਆ ਜਿਹੜੀ ਗਾਂ ਜੀ?
ਦੇਖੋ ਦੁੱਧ ਵੀਰ ਜੀ ਹੋਊਗਾ ਅੱਠ ਕਿਲੋ ਕੰਡੇ ਵਾਲਾ, ਪਰ ਆਪਾਂ ਸੱਤ ਕਿਲੋ ਦਵਾਂਗੇ।
ਅੱਛਾ, ਠੀਕ ਆ।
ਲੀਟਰ ਵਾਲਾ ਸੱਤ ਕਿਲੋ, ਕੋਈ ਮੰਗਾ ਨਹੀਂ, ਕੋਈ ਨਹੀਂ, ਉਦਾਂ ਬਹੁਤ ਥੱਲੇ ਬਸ ਜੋ।
ਠੀਕ ਆ।
ਹਾਂ
ਸੱਤ ਕਿਲੋ ਪੱਕਾ ਦੁੱਧ ਜੀ।
ਭਾਜੀ ਅੱਠ ਕਿਲੋ ਉੱਪਰ ਆਪਾਂ ਸੱਤ ਹੀ ਕਹਿ ਕੇ ਦਵਾਂਗੇ।
ਤੇ ਬਾਕੀ ਹੈਗੀ ਜਰਸੀ ਕ੍ਰੋਸ ਚ ਆ ਤੇ ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਤੇ ਦੁੱਧ ਦਾ ਚਿੱਟਾ ਹੀ ਮੱਝਾਂ ਵਰਗਾ।
ਇਹ ਆ ਵੀ ਇਹਨਾਂ ਨੂੰ ਨਾ ਕੋਈ ਬਹੁਤੀ ਗਰਮੀ ਦੀ ਪਰਵਾਹ ਤੇ ਚਾਹ ਪਾਣੀ ਦਾ ਇੰਨਾ ਵਧੀਆ ਸਾਰੀ ਜਾਣਾ ਵਾ, ਜਿੰਨਾ ਘਰੇ ਖੜਨੀ ਆ।
ਤੇ ਸੂਈ ਨੂੰ ਭਾਜੀ ਇਹਨੂੰ ਮਹੀਨੇ ਤੋਂ ਤੇਜ਼ ਦਾ ਟਾਈਮ ਹੋ ਜਾਏ, ਵੱਧ ਨਹੀਂ ਹੋਇਆ। ਹੁਣ ਬੱਚਾ ਮਰ ਗਿਆ, ਕੋਈ ਵੀਰ ਭਾਵੇਂ ਦੋ ਲਾ ਲੇ, ਭਾਵੇਂ ਤਿੰਨ ਲਾ ਲੇ, ਪਰ ਆਪਾਂ ਇੰਨੇ ਚ ਰਾਂਦੇ ਜੇ।
ਹਾਂਜੀ, ਹੁਣ ਤੇ ਚਲੋ ਦੁੱਧ ਦੇ ਸਿਰ ਤੇ ਜਾਣੀ ਆ।
ਹਾਂ,
ਆਹ ਥਣ ਇਹਦੇ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਜਿੱਦਾਂ ਹੁਣ ਗਰਮੀ ਆਉਣੀ ਤਾਂ ਬਸ ਸੱਜਣਾ ਦੇ ਮੁੱਲ ਗਾਵਾਂ ਦੇ ਵਾਧੂ ਕਰਨੇ ਆ। ਦੁੱਧ ਵੀ ਦੇਣ ਦੇ, ਦੁੱਧ ਵੰਡ ਵੰਡ ਪਿਆ, ਦੁੱਧ ਨੇ ਦਸ ਕਿਲੋ ਚੱਲ ਜਾਣਾ।
ਹਾਂਜੀ,
ਹੁਣ ਦੇ ਦਈਏ ਆਪਾਂ ਅਠਾਰਾਂ ਹਜ਼ਾਰ ਦੀ, ਹਾਂ ਨਾ ਹੀ ਸਿਰਫ ਦੋ ਸੌ ਛੋੜ ਹੀ ਹੋਣੀ ਜੇ ਭਾਈ ਹੁਣ।
ਸਤਾਰਾਂ ਦੇ ਦਈਏ। ਠੀਕ ਹੈ ਜੀ,
ਹੁਣ ਜ਼ਿਆਦਾ ਗਹਿਰੇ ਦਾ ਕੰਮ ਨਹੀਂ ਜੇ, ਦੋ ਸੌ ਸੌ ਦੋ ਸੌ ਛੋੜ ਵਾਲਾ। ਵੇਖੋ ਕਿੱਡੀ ਬਰੀਕ ਬਰੂਕ ਮਗਰੋਂ, ਵੇਖੋ ਕਿੱਡੀ ਵਧੀਆ ਜੀ। ਵੇਖੋ,
ਠੀਕ ਹੈ। ਤੇ ਆਹ ਗਾਂ ਤੋਕੜ ਗੱਭਣ ਜੇ?
ਇਹ ਸੱਤਾਂ ਮਹੀਨੇ ਚੈੱਕ ਪਾਸ ਜੇ, ਦੁੱਧ ਛੇ ਕਿਲੋ ਕੰਡੇ ਵਾਲਾ ਜੇ।
ਅੱਛਾ, ਜਰਸੀ ਆ ਜਿਹੜੀ, ਬਿਲਕੁਲ ਨਿੱਕੇ ਨਿੱਕੇ ਜਿਹੇ ਸਿੰਗ ਆ।
ਜਰਸੀ, ਜਿੱਦਾਂ ਮਰਜ਼ੀ ਪਿੱਛੋਂ ਦੀ ਬਹੁਤ ਭਾਵੇਂ ਲੱਤਾਂ ਜਿੱਦਾਂ ਮਰਜ਼ੀ ਨੇ ਵੇਖੋ, ਜਿੱਥੇ ਮਰਜ਼ੀ ਲੱਤ ਭਾਵੇਂ ਇਹਦੀ ਕਰ ਦੋ, ਵੇਖੋ ਐਡੀ ਠੰਡੀ ਤੇਰੀ ਆ।
ਠੀਕ ਹੈ ਜੀ, ਠੰਡੀ ਸੀਲ ਆ ਪੂਰੀ।
ਹਾਂ,
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਸੱਤਾਂ ਮਹੀਨੇ ਭਾਈ ਚੈੱਕ ਪਾਸ ਜੇ, ਦੁੱਧ ਛੇ ਕਿਲੋ ਆਪਾਂ ਸ਼ਾਮ ਨੂੰ ਮਾਸਾ ਘੱਟ ਹੀ ਕਰਕੇ ਦਵਾਂਗੇ ਭਾਈ।
ਅੱਛਾ, ਤੇ ਸੱਜਰ ਨੇ ਕਿੰਨਾ ਕੱਢਿਆ ਦੁੱਧ ਇਹਨੇ?
ਜਿਹੜੀ ਹੁਣ ਸੱਤਾਂ ਮਹੀਨੇ ਦੀ ਗੱਭਣਿਆ, ਪੰਜ ਛੇ ਕਿਲੋ ਹੁੰਦੇ ਨਹੀਂ ਸੱਜਾ ਤੇ ਕਿਉਂ ਨਾ ਭਰਿਆ ਉਹਨੂੰ ਪੰਦਰਾਂ ਕਿਲੋ।
ਅੱਛਾ ਜੀ, ਬਾਕੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ।
ਹਾਂ
ਬਾਕੀ ਚਲੋ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਉਸ ਹਿਸਾਬ ਨਾਲ ਇਹਦਾ ਵੀ ਕੱਦ ਠੀਕ ਆ। ਇੱਕ ਵਾਰੀ ਇੱਧਰ ਨੂੰ ਕਰਿਓ, ਚਿਹਰਾ ਦਿਖਾਈਏ ਇਹਦਾ ਚੰਗੀ ਤਰ੍ਹਾਂ।
ਹਾਂ
ਆਹ ਦੇਖ ਸਕਦੇ ਜੀ। ਚਲੋ ਲੈ ਜਾਓ ਉੱਥੇ ਬੰਨ੍ਹ ਕੇ, ਕੋਈ ਨਹੀਂ ਦਿਖਾ ਦਿੰਦੇ। ਅਜੇ ਟਾਈਮ ਜਿਹੜਾ ਸਵੇਰ ਦਾ ਹੈ, ਅਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਹੱਥ।
ਤੇ ਦੂਜਾ ਵੀਰ ਜੀ ਫਾਇਦਾ ਚਲੋ ਗਰਮੀਆਂ ਨਾਲ ਹੀ ਦੁੱਧ ਪੀਣਾ, ਗਰਮੀ ਜਿਹਨੇ ਫੇਰ ਸੁੱਕਣਾ, ਗਰਮੀ ਗਰਮੀ ਨੇ ਫੇਰ ਸੁੱਕਣਾ ਨੇ।
ਹਾਂਜੀ, ਆਹ ਦੇਖ ਸਕਦੇ ਜੀ।
ਵੇਖੋ ਬਦੀਟ ਕਿੱਡੀ ਏ
ਤੇ ਥਣ ਇਹਦੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ। ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਹੈ, ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਆ। ਬਾਕੀ ਖੜੇ ਕੋਈ ਸਾਂਭ ਵਾਲਾ ਤੇ ਦੁੱਧ ਸੱਜਰ ਚੰਗਾ ਭਰੀ ਜਾਊਗੀ। ਇਹਦਾ ਮੁੱਲ?
ਭਾਜੀ। ਹਾਂ ਨਾ ਆਪਾਂ ਛੱਬੀ ਹਜ਼ਾਰ ਦੇਣੀ ਏ।
ਅੱਛਾ, ਇਹ ਛੱਬੀ ਹਜ਼ਾਰ ਦੀ।
ਹਾਂ ਹਾਂਜੀ,
ਤੇ ਬਾਕੀ ਵਿੱਚੋਂ ਕੋਈ ਮਾਨਤਾਨ?
ਮਾਨਤਾਨ ਪੰਜੀ ਦੇ ਦਾਂਗੇ, ਮਾਨਤਾਨ ਜੇ ਕਰਾਉਣਾ ਹੈ।
ਅੱਛਾ, ਕਿ ਹੋਰ ਕਰਨਾ ਹੈ?
ਹਾਂ ਬਸ ਮਾਨਤਾਨ ਭਾਜੀ ਕੀ ਆ, ਹੁਣ ਮੰਨ ਲਓ ਦੁੱਧ ਵੀ ਛੇ ਕਿਲੋ ਹੈਗਾ ਵਾ, ਮੰਨ ਲਓ ਆਪਾਂ ਤੋਕੜ ਵੀ ਕੱਲੀ ਲੈਣੇ ਨਾ ਤਾਂ ਵੀ ਇਹ ਸੋਲਾਂ ਸਤਾਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਣੀ।
ਹਜ਼ਾਰ ਕੇ ਛੱਡ ਦਈਏ ਚਲੋ। ਹਾਂਜੀ ਹਾਂਜੀ, ਹਜ਼ਾਰ ਕੇ ਛੱਡ ਦਈਏ।
ਹਾਂਜੀ, ਚੌਵੀ ਹਜ਼ਾਰ ਦੀ ਭਾਈ ਦੇ ਦਾਂਗੇ ਤੁਹਾਡਾ ਮਾਨ ਜੀ ਹੁਣ ਵੀ।
ਠੀਕ ਹੈ ਜੀ। ਤੇ ਬਾਕੀ ਹੋਰ ਕੁਛ ਕਹਿਣਾ ਫਿਰ? ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
ਬਾਕੀ ਮੇਰੇ ਵੀਰ ਭਰਾ ਆਪਣੀ ਚੈੱਕ ਪਾਸ ਕਰਾਉਣ, ਪੰਜਾਂ ਪੰਜਾਂ ਤੱਕ ਆਪਣੀ ਗਰੰਟੀ ਆ। ਚੈੱਕ ਪਾਸ ਕਰਾਉਣ, ਮੁੜ ਕੇ ਆਪਣੀ ਕਹਾਣੀ ਕੋਈ ਨਹੀਂ ਖਤਮ ਜੇ ਮੁੜ ਕੇ।
ਠੀਕ ਠੀਕ ਹੈ ਜੀ।
ਆਹ ਵੇਖ ਲਓ ਮਾਰੀਆਂ ਢੇਲਾਂ ਲਾ ਵੇਖ ਲਓ ਕਿੰਨੀਆਂ ਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਖ ਚਾਖ ਕੇ ਖਰੀਦੋ ਜੀ।